ਮਿਲ ਨਹੀਂ ਸਕਦਾ ਇਸ ਤਰ੍ਹਾਂ ਕੋਈ ਬੁੱਧਾ ਕੋਈ ਕੋਈ ਮੁਦਾਰੀ ਜਾ ਕੇ ਪਤਾ ਕਰ ਲੋ ਖੰਡ ਪਾਠ ਦੇ ਭੋਗ ਅਜ ਪਏ ਨੇ ਮੇਰੇ ਪਰਿਵਾਰ ਦਾ ਸੀ ਮੈਂ ਆਇਆ ਸੀ ਸਿੰਘ ਸਾਹਿਬ ਦੇਖ ਕੇ ਪਏ ਨੇ ਨੂੰ ਮੱਥਾ ਟੇਕ ਕੇ ਚੱਲਿਆ ਇਸ ਤੋਂ ਬਾਅਦ ਕੋਈ ਗੱਲ ਨਹੀਂ ਦਾ ਕੋਈ ਪਤਾ ਕੀ ਕਾਸਾ ਮੇਰੀ ਹੱਥ ਬੰਨ ਕੇ ਬੇਨਤੀ ਹੈ ਇਸ ਤੋਂ ਬਾਅਦ ਬਾਈ ਗੁਰੂ ਦਾ ਨਾਮ ਲੋ ਨਾ ਕੋਈ ਗੱਲ ਹੋਈ ਹੈ ਨਾ ਮੈਂ ਕਰਨਾ ਕੋਈ ਸਿੰਘ ਸਾਹਿਬ ਨੂੰ ਸਿਸਤਕਾਰ ਮੇਰਾ ਫਰਜ਼ ਨਹੀਂ ਜਿਹੜਾ ਜੀ ਜੀ ਜੇ ਮੈਂ ਇੱਥੇ ਆਇਆ ਇਹ ਤਾਂ ਮੇਰਾ ਫਰਜ਼ ਹੈ ਇਸ ਕਰਕੇ ਮੈਂ ਆਪਦਾ ਫਰਜ਼ ਹਮੇਸ਼ਾ ਪੂਰਾ ਕਰਦਾ ਜਦੋਂ ਵੀ ਇਸ ਪਾਦਰ ਨੂੰ ਲੈ ਕੇ ਵੀ ਚਰਚਾ ਚੱਲ ਰਹੀ ਹੈ ਉਹਦੇ ਬਾਰੇ ਕੋਈ ਗੱਲ ਕੋਈ ਕੋਈ ਚਰਚਾ ਸੁਵੀ ਸਿਗਰ ਆਉਂਦੀ ਉਹ ਇੱਕ ਵੱਖਰਾ 이슈 ਹੈ ਇੱਥੇ ਤੁਸੀਂ ਪਤਾ ਕਰ ਲਓ ਪਾਠ ਸਿੱਖਦਾ ਸੀ ਜੀ ਪਤਾ ਸੀਗਾ ਜੀ ਤੁਸੀਂ ਪੋਲੰਡ ਪਾਸੋਂ ਦੇ ਪਾਠ ਦੇ ਜੋਗ ਤੇ ਆਏ ਸੀਗੇ ਲੇਕਿਨ ਰਾਜੋ ਵਾਲਾ ਸਾਹਿਬ ਨੂੰ ਜਿਹੜੀ ਅਪੀਲ ਕੀਤੀ ਗਈ ਉਸ ਤੇ ਕੀ ਕਹਿਣਾ ਚਾਹੋਗੇ ਜਿਹੜੀ ਚੋਣ ਆ ਰਹੀ ਹੈ ਉਹਦੀ ਚੈਰੀ ਹੋਣੀ ਹੈ ਰਾਜੋ ਵਾਲਾ ਸਾਹਿਬ ਨੂੰ ਅਪੀਲ ਰਾਜੋ ਵਾਲਾ ਸਾਹਿਬ ਨੇ ਜਿਹੜਾ ਵੀ ਕਾਲੀ ਦਲ ਨੂੰ ਮਜ਼ਬੂਤ ਕਰਨ ਵਾਸਤੇ ਸਾਰਾ ਅਪੀਲ ਕੀਤਾ ਜੀ ਬਹੁਤ ਬਹੁਤ ਸਿਆਣੇ ਜੀ ਉਹਦੀ ਹਮ ਕਰਕੇ ਪਾਰਟੀ ਸਾਰੀ ਨਾਲ ਖੜੀ ਐ ਐਸਜੀਪੀਸੀ ਸਾਰਾ ਹਰਥਾਂ ਜੋ ਉਸੇ ਸਪੋਰਟ ਦੇ ਸਕਦਾ ਦਿੰਨੇ ਆ ਔਰ ਮੈਂ ਤੁਹਾਡੇ ਰਾਹੀਂ ਅਪੀਲ ਕਰਦਾ ਕਿ ਹਿੰਦੁਸਤਾਨ ਸਰਕਾਰ ਨੂੰ ਕਿ ਉਹਨਾਂ ਨੂੰ ਸੋਚ ਤੋਂ ਕੰਮ ਨਹੀਂ ਨਾ ਐਡੀ ਕੁਰਬਾਨੀ ਵਾਲੀ ਕੌਮ ਐ ਉਸ ਕੌਮ ਦੇ ਇਹ ਜਿਹੜੇ ਖੇਰ ਸੱਚ ਬੋਲ ਕੇ ਉਹ ਗੱਲ ਕਰ ਰਿਹਾ ਕੋਈ ਉਹਦੇ ਆਪ ਦੀ ਲੋਕ ਨਹੀਂ ਰੱਖੀ ਕਿ ਨਾ ਠੀਕ ਐ ਮੈਂ ਜੋ ਫੈਸਲਾ ਉਸਵੇ ਦੇ ਹਾਲਾਤ ਤੇ ਲਿਆ ਇੱਥੇ ਮੈਂ ਸਮਝਦਾ ਕਿ ਉਸ ਨੂੰ ਸਾਰੀ ਦਾ ਜਿਹੜਾ ਹੈ ਗੱਲ ਮੰਨਣੀ ਚਾਹੀਦੀ ਹੈ ਉਹਨੂੰ ਵਿਖਾ ਕਰਨਾ ਚਾਹੀਦਾ ਸੁਖਵੀਰ ਸਿੰਘ ਬਾਦਲਾਹ ਨੇ ਜਿਹੜਾ ਸਨੀਪਾ ਦਿੱਤਾ ਸੀ ਉਸਤਾ ਕੇ ਕਿ ਕੋ ਚਾਹਤ ਰਿਆ ਜੇ ਜੋ ਮੈਂ ਕੱਲ ਕਹਿ ਦਤਾ ਜੋ ਕੱਲ ਕਹਿ ਦਤਾ ਉਸ ਤੋਂ ਅੱਗੇ ਕੋਈ ਗੱਲ ਨਹੀਂ ਥੱਲੇ ਕਰੋ ਮੈਂ ਕੱਲ ਕਹਿ ਤਾ ਕਹਿ 15 ਦਸੰਬਰ ਨੂੰ ਚੋਣ ਹੋਣ ਦਾ ਜੇ ਸਮਾਂ ਪੂਰਾ ਹੋ ਰਿਹਾ ਹੈ ਉਹ ਤੇ ਜੀ ਜੀ ਲੈ ਚਰ ਲਿਆ ਹੈ ਜੋ ਇਲੈਕਸ਼ਨ ਇਲਿਸ਼ਨ ਆਫ ਇੰਡੀਆ ਦਾ ਰੂਲ ਹੈ ਕੋਲ ਜੈਲੀਟ ਬਣਾਉਣ ਦਾ ਕੋਲ ਯਾਰ ਬਹੁਤ ਸਾਰੇ ਕਹਿਣਾ ਚਾਹੁੰਦੇ ਮਦਾਨ ਜੀ ਬਹੁਤ ਸਾਰੇ ਕਾਲੀ ਦਲ ਦੇ ਆਗੂ ਜਿਹੜੇ ਨੇ ਉਹ ਅਸਤੀਫੇ ਦੇ ਰਹੇ ਨੇ ਕੀ ਕਹਿਣਾ ਚਾਹੋਗੇ ਉਹਨਾਂ ਨੂੰ ਲੈ ਕੇ ਅਲੀ ਜੋਸ਼ੀਆ ਵੱਲੋਂ ਅੱਜ ਅਸਤੀਫਾ ਦੇ ਦਿੱਤਾ ਗਿਆ ਜੀ ਨਾਲ ਹੀ ਇੱਕ ਮਿੰਟ ਯਾਰ ਕੀ ਕਰਦੇ ਨੇ ਚੁੱਪ ਕਰ ਜੋ ਮਾਈਕ ਥੱਲੇ ਕਰ ਲੋ ਥੱਲੇ ਕਰਨਾ ਹਾਂ ਥੱਲੇ ਕਰ ਲੋ ਕੋਲੇ ਜੀ ਥੱਲੇ ਕਰ ਲੈ ਥੱਲੇ ਕਰਨਾ ਯਾਰ ਚੁੱਪ ਕਰ ਦੇ ਯਾਰ ਬੋਲਣ ਦੋ ਉਹਨਾਂ ਨੂੰ ਹਾਂ ਜੀ ਹਾਂਜੀ ਹਾਂਜੀ ਅਕਾਲੀ ਦਲ ਟੈਂਪੀ ਥੋੜਾ ਫੇਰਨੀਆ ਤੋਂ ਬਾਅਦ ਜਬਾਤ ਬੜੀ ਹੈ ਕਿ ਕਿਸੇ ਬੰਦੇ ਨੇ ਇੱਕ ਨੇਰੀ ਬਣਾਈ ਜੀ ਜੀ ਜੋ ਲੋਕ ਔਖੇ ਸਮੇਂ 'ਚ ਬੰਦੇ ਤਕੜੇ ਹੋ ਕੇ ਲੜਦੇ ਆ ਜੀ ਜਿਸ ਕਿਸੇ ਦੇ ਬੱਚ ਕੋਈ ਕਮਜ਼ੋਰੀ ਆ ਜਾਂਦੀ ਹੈ ਮੈਂ ਨਾ ਕੋਈ ਮੈਂ ਕਿਸੇ ਦੇ ਅਸਤੀਫੇ ਤੇ ਕੁਝ ਨਹੀਂ ਕਹਿਣਾ ਜੀ ਮੈਂ ਤਾਂ ਇਹ ਕਹਿਣਾ ਕਿ ਜੋ ਲੋਕ ਕਾਲੀਦਰ ਇੱਕ ਬਹਾਦਰਾਂ ਦੀ ਜਵਾਨਤਾ ਕੁਰਬਾਨੀ ਵਾਲੀ ਜਵਾਨਤਾ ਹੈ ਲੋਕ ਨਹੀਂ ਕਰਕੇ ਹੋ ਕੇ ਤੇ ਪਹਿਰਾ ਦਿੰਦੇ ਉਹ ਦੇਈ ਜਾਂਦੇ ਜਿਹੜੇ ਕੋਈ ਦੇਈ ਦੇ ਸਕਦੇ ਮੈਂ ਉਹਨਾਂ ਨੂੰ ਕੀ ਕਹਿ ਸਕਦਾ ਹੈ ਉਹਨਾਂ ਦੇ ਦਿਲ ਹੈ ਠੀਕ ਹੈ ਪਰ 15 ਦਿਨਾਂ ਤੋਂ ਇਲਾਕਾ ਹੋ ਜਾ ਰਿਹਾ ਜੀ ਕਿਹਨਾਂ ਇਲਾਕਾ ਹੋਏਗਾ ਇਹ ਜਿਹੜਾ ਜਲਾਸ ਹੈ ਉਹ ਹੋਏਗਾ ਤੈ ਸਮੇਂ ਤੇ ਉਹ ਇੱਕ ਥਰਡ ਪਾਸੇ ਇੱਕ ਪ੍ਰੋਸੀਜਰ ਹੈ ਹਾਂਜੀ ਅਸੀਂ ਪਾਰਟੀ ਦੀ ਭਰਤੀ ਸ਼ੁਰੂ ਕਰਾਂਗੇ ਉਹ ਜੋ ਡੈਲੀਗੇਟ ਬਣਦੇ ਨੇ ਡੈਲੀਗੇਟ ਤੋਂ ਬਾਅਦ ਫਿਰ ਪ੍ਰਧਾਨ ਚੁੜਿਆ ਜਾਂਦਾ ਜਿਵੇਂ ਕਿ ਪਹਿਲਾ ਇਲੈਕਟਿਡ ਪ੍ਰਧਾਨ ਨੇ ਹਾਂਜੀ ਹੁਣ ਫਿਰ ਉਸ ਤੋਂ ਇੱਕ ਪ੍ਰੋਸੀਜਰ ਆ ਕਰਾਂਗੇ ਪੂਰਾ ਨਹੀਂ ਕਦੋਂ ਪੂਰਾ ਆਏਗਾ ਨਹੀਂ ਉਸ ਤੋਂ ਪਹਿਲਾਂ ਅਸੀਂ ਭਰਤੀ ਖੋਲਾਂਗੇ ਜਿਵੇਂ ਭਰਤੀ ਖੋਲੋਗੇ ਫਿਰ ਡੈਲੀਗੇਟ ਬਣਨਗੇ ਹਾਂਜੀ ਫਿਰ ਉਸ ਹੌਸਾ ਚ ਪ੍ਰਤਖਿਆ ਠੀਕ ਠੀਕ ਹੈ ਸਿੱਖ ਸਾਹਿਬ ਆਣ ਵੀ ਇੱਥੇ ਨੇ ਆਪ ਜੀ ਵੀ ਆਏ ਪ੍ਰਧਾਨ ਧਾਮੀ ਸਾਹਿਬ ਨੇ ਇਹ ਕਿਹਾ ਕਿ ਵਿਸ਼ੇਸ਼ ਮੀਟਿੰਗ ਸੀ ਕੋਈ ਜੋ ਮੈਂ ਕਹਿਤਾ ਹੁਣ ਇਸ ਵਾਰ ਵੀ ਬਾਹੁਰ ਦਾ ਨਾਮ ਥੋੜਾ ਲੇਟ ਆਇਆ ਜੀ ਪਰ ਮੜਾ ਇਹ ਦੱਸਦੇ ਨਹੀਂ